ਲਓ ਜੀ, ਭੁੱਚੋ ਹਲਕੇ ਦੇ ਐਮਐਲਏ ਅਜਿਹੀ ਹਰਕਤ ਕੀਤੀ ਕਿ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਇਹ ਐਮਐਲਏ ਫੋਨ ਦੇ ਉੱਤੇ ਲੋਕਾਂ ਦੀ ਹਿਮਾਇਤ ਕਰਦਾ ਸੀ ਤੇ ਉਹਨਾਂ ਦੀ ਸਿਫਾਰਸ਼ ਲਾਉਂਦਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਐਮਐਲਏ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਗ੍ਰਿਫਤ ਦੇ ਵਿੱਚ ਜਿਹੜੇ ਨੌਜਵਾਨ ਨੂੰ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਭੁੱਚੋ ਹਲਕੇ ਦਾ ਐਮਐਲਏ। ਜੀ ਹਾਂ, ਅਸਲੀ ਨਹੀਂ, ਨਕਲੀ ਐਮਐਲਏ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨਕਲੀ ਐਮਐਲਏ ਨੂੰ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇਹ ਫੋਨ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਰੋਬ ਝਾੜਦਾ ਸੀ। ਜੇਕਰ ਕੋਈ ਪੁਲਿਸ ਕਿਸੇ ਮਾਮਲੇ ਵਿੱਚ ਕਿਸੇ ਨੂੰ ਫੜ ਲੈਂਦੀ ਸੀ ਤਾਂ ਉਹ ਫੋਨ ਕਰ ਦਿੰਦਾ ਸੀ ਕਿ ਉਹ ਭੁੱਚੋ ਹਲਕੇ ਦਾ ਐਮਐਲਏ ਆ, ਜਿਸ ਦੇ ਚੱਲਦੇ ਉਹ ਉਹਨਾਂ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰਦਾ ਸੀ। ਤਾਂ ਦੱਸ ਦਈਏ ਕਿ ਨਈਆਂ ਵਾਲਾ ਥਾਣਾ ਦੀ ਮੈਡਮ ਐਸਐਚਓ ਨੇ ਦੱਸਿਆ ਹੈ ਕਿ ਇਸ ਦੌਰਾਨ ਜਿਹੜੀ ਕਿ ਉਹਨਾਂ ਨੇ ਕਾਰਵਾਈ ਕੀਤੀ ਅਤੇ ਇਸ ਇੱਕ ਨਕਲੀ ਐਮਐਲਏ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਸ਼ੱਕ ਹੋਇਆ ਕਿ ਜਦੋਂ ਇਹ ਫੋਨ ਦੇ ਉੱਤੇ ਕਿਸੇ ਦੀ ਸਿਫਾਰਿਸ਼ ਲਾਉਂਦਾ ਸੀ ਤਾਂ ਫਿਰ ਅਸੀਂ ਭੁੱਚੋ ਹਲਕੇ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਅਸੀਂ ਕੋਈ ਵੀ ਫੋਨ ਨਹੀਂ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇਸ ਨਕਲੀ ਐਮਐਲਏ ਨੂੰ ਦਬੋਚ ਲਿਆ, ਜਿਸ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਇਹ ਮਾਮਲਾ ਸੀਗਾ ਜੀ ਇਲੈਕਸ਼ਨਾਂ ਜਿਹੜੀ ਜਿਮਨੀ ਚੋਣਾਂ ਹੋਈਆਂ, ਇਹਦੇ ਦੌਰਾਨ ਅਸੀਂ ਇੱਕ ਸੌ ਨੌ ਦਾ ਜਿਹੜੇ ਅਵਾਰਾ ਲੜਕੇ ਸ਼ਰਾਰਤੀ ਅਨਸਰ ਹੈ, ਉਹਨਾਂ ਦੇ ਅਸੀਂ ਲੜਕੇ ਫੜੇ ਸੀਗੇ, ਉਹਨਾਂ ਤੇ ਕਲੰਦਰਾ ਦਿੱਤਾ ਸੀਗਾ। ਉਹਦੇ ਸੰਬੰਧ ਦੇ ਵਿੱਚ ਜਿਹੜਾ ਹਰਵਿੰਦਰ ਸਿੰਘ ਹੈ ਜੀ, ਹਰਵਿੰਦਰ ਸਿੰਘ ਇਹ ਰਾਜਾ ਹੈਗਾ, ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲੇ ਦਾ। ਇਹਨੇ ਸਾਡੇ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਆਪਣੇ ਆਪ ਨੂੰ ਐਮਐਲਏ ਦੱਸ ਕੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਦੇ ਵਿੱਚ ਫੋਨ ਕੀਤਾ ਸੀ ਤੇ ਤਾਂ ਅਹ ਹਲਕਾ ਭੁੱਚੋ ਦਾ ਐਮਐਲਏ ਦੱਸ ਕੇ ਫੋਨ ਕੀਤਾ ਸੀਗਾ।
ਕਿਹੜਾ ਐਮਐਲਏ, ਕਿਹੜੇ ਹਲਕੇ ਐਮਐਲਏ?
ਤੇ ਜਦ ਬਾਅਦ ਵਿੱਚ ਜਦੋਂ ਸਾਨੂੰ ਅਸੀਂ ਕਲੀਅਰ ਕੀਤਾ ਸਾਰੀ ਗੱਲ, ਉਦੋਂ ਸਾਨੂੰ ਪਤਾ ਲੱਗਿਆ ਵੀ ਇਹ ਹਰਵਿੰਦਰ ਸਿੰਘ ਹੈ ਜਿਹੜਾ, ਇਹ ਖੁਦ ਇੱਕ ਨਕਲੀ ਐਮਐਲਏ ਬਣ ਕੇ ਸਾਡੇ ਇੰਚਾਰਜ ਚੌਂਕੀ ਇੰਚਾਰਜ ਨੂੰ ਇਹਨੇ ਫੋਨ ਕਰਕੇ ਉਹਦੀ ਡਿਊਟੀ ਦੇ ਵਿੱਚ ਰੁਕਾਵਟ ਪਾਈ। ਤੇ ਇਹਦੇ 'ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਅੱਸੀ ਤੇ ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਇੱਕੀ ਬੀ ਐਨ ਐਸ ਦਰਜ ਕਰਤਾ ਜੀ। ਇਹਦੇ ਵਿੱਚ ਅੱਜ ਇਹਦੀ ਗ੍ਰਿਫਤਾਰੀ ਪਾਈ।
ਮੈਡਮ, ਇਹ ਇਹ ਕਹਿੰਦਾ ਕਿ ਇਹ ਨਕਲੀ ਐਮਐਲਏ ਬਣ ਕੇ ਕੀ ਪੁਲਿਸ ਤੇ ਰੋਬ ਝਾੜਦਾ ਸੀ ਚੌਕੀ ਜਾ ਕੇ?
ਇਹ ਚੌਂਕੀ ਇੰਚਾਰਜ ਨੂੰ ਜਿਹੜੇ ਉਹ ਲੜਕੇ ਫੜੇ ਸੀ ਉਹਨਾਂ ਦੇ ਸੰਬੰਧ ਵਿੱਚ ਦੱਸ ਰਿਹਾ ਸੀ ਵੀ ਤੁਸੀਂ ਇਹ ਕਿਉਂ ਕਿਉਂ ਫੜੇ ਹੈਗੇ। ਤੇ ਚੌਂਕੀ ਇੰਚਾਰਜ ਨੂੰ ਇਹਨੇ ਕਾਫੀ ਉਹਦੇ ਖਿਲਾਫ ਮਾੜੇ ਸ਼ਬਦ ਵੀ ਬੋਲੇ ਵੀ ਇਹਨੂੰ ਤੁਸੀਂ ਇਹਨੂੰ ਤੁਸੀਂ ਛੱਡੋ, ਮੈਂ ਐਮਐਲਏ ਬੋਲਦਾ, ਤੁਸੀਂ ਇਹ ਕਾਹਤੋਂ ਫੜ ਲਏ ਲੜਕੇ ਲੜਕੇ ਫੜੇ ਹੈਗੇ। ਉਹਦੇ ਸੰਬੰਧ ਦੇ ਵਿੱਚ ਫਿਰ ਇਹਨੇ ਚੌਂਕੀ ਇੰਚਾਰਜ ਨੂੰ ਧਮਕੀ ਧਮਕੀ ਵੀ ਦਿੱਤੀ ਵੀ ਤੂੰ ਇੱਥੇ ਰਹਿਣਾ ਕਿ ਨਹੀਂ ਰਹਿਣਾ।
ਹਮ। ਅੱਛਾ, ਫਿਰ ਤੁਸੀਂ ਆਪਣਾ ਐਮਐਲਏ ਸਾਹਿਬ ਹੈਗੇ ਨੇ ਭੁੱਚੋ ਮੰਡੀ ਦੇ ਜਗਸੀਰ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ ਫਿਰ?
ਹਾਂਜੀ ਹਾਂਜੀ ਹਾਂਜੀ, ਉਹਨਾਂ ਤੋਂ ਗੱਲਬਾਤ ਕਰਕੇ ਹੀ ਫਿਰ ਅਸੀਂ ਸਾਰਾ ਕੁਝ ਕਲੀਅਰ ਕੀਤਾ ਵੀ ਉਹ ਕਦੇ ਇੱਦਾਂ ਉਹਨਾਂ ਨੇ ਸਾਡੇ ਨਾਲ ਇੱਦਾਂ ਦਾ ਕਦੇ ਵਿਵਹਾਰ ਨਹੀਂ ਕੀਤਾ। ਬਹੁਤ ਜੋ ਵੀ ਗੱਲ ਕਰਦੇ ਆ ਬਹੁਤ ਆਪਦਾ ਡਿਸਪਲਿਨ ਦੇ ਵਿੱਚ ਰਹਿ ਕੇ ਸਾਡੇ ਨਾਲ ਗੱਲ ਹੁੰਦੀ ਹੈ। ਉਹ ਤੋਂ ਕਲੀਅਰ, ਉਹਨਾਂ ਤੋਂ ਐਮਐਲਏ ਸਾਹਿਬ ਤੋਂ ਕਲੀਅਰ ਕਰਕੇ ਹੀ ਸਾਨੂੰ ਪਤਾ ਲੱਗਿਆ ਵੀ ਇਹ ਨਕਲੀ ਜਿਹੜਾ ਹਰਵਿੰਦਰ ਸਿੰਘ ਆ, ਇਹ ਨਕਲੀ ਐਮਐਲਏ ਬਣ ਕੇ ਇਹਨੇ ਸਾਡੇ ਮੁਲਾਜ਼ਮ ਨੂੰ ਮੈਸੇਜ ਕੀਤਾ, ਸਾਡੇ ਮੁਲਾਜ਼ਮਾਂ ਤੇ ਉਹਨੂੰ ਫੋਨ ਕੀਤਾ ਜੀ ਤੇ ਉਹਨੂੰ ਧਮਕੀਆਂ ਦਿੱਤੀਆਂ।
ਜੀ ਮੈਡਮ, ਕੋਰਟ ਵਿੱਚ ਪੇਸ਼ ਕਰਕੇ ਗੱਲ
ਕੱਲ ਨੂੰ, ਹਾਂ, ਕੱਲ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਜੀ, ਇਹਦਾ ਰਿਮਾਂਡ ਲਵਾਂਗੇ।
ਖੈਰ, ਦੇਖਿਆ ਜਾਵੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਬਿਲਕੁਲ ਖਤਮ ਹੋ ਚੁੱਕਿਆ ਹੈ ਕਿ ਉਹ ਇਹ ਨਹੀਂ ਸੋਚਦੇ ਕਿ ਅਸੀਂ ਕਿਸ ਨੂੰ ਇਹ ਗੱਲ ਕਹਿ ਕੇ ਨਕਲੀ ਬਣ ਕੇ ਉਹ ਲੋਕਾਂ ਦੀਆਂ ਸਿਫਾਰਸ਼ਾਂ ਲਾਉਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿਸੇ ਵਕਤ ਵੀ ਫੜੇ ਜਾ ਸਕਦੇ ਨੇ। ਤਾਂ ਲੋਕਾਂ ਦੇ ਵੱਲੋਂ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।